ਕਪੂਰਥਲਾ ਵਿੱਚ ਵੀ ਸਾਵਧਾਨੀ ਦੇ ਤੌਰ ਤੇ ਪ੍ਰਸ਼ਾਸਨ ਨੇ ਸੈਨਿਕ ਸਕੂਲ ਅਤੇ ਕੇਂਦਰੀ ਜੇਲ੍ਹ ਵਿੱਚ ਰਾਤ ਨੂੰ ਬਲੈਕਆਊਟ ਅਤੇ ਮੌਕ ਡਰਿਲ ਕੀਤੀ। ਇਸ ਦੌਰਾਨ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਪੂਰੀ ਤਰ੍ਹਾਂ ਸੁਚੇਤ ਕੀਤਾ ਗਿਆ ਸੀ ਅਤੇ ਇਸ ਅਭਿਆਸ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਗਿਆ ਸੀ ਅਤੇ ਲੋਕ ਵੀ ਇਸ ਅਭਿਆਸ ਵਿੱਚ ਪੂਰਾ ਸਹਿਯੋਗ ਕਰਦੇ ਦੇਖੇ ਗਏ ਸਨ। ਕਪੂਰਥਲਾ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਹਾਂਜੀ, ਆਪਣਾ?
ਰਾਜਨ ਕਾਲੀਆ ਜੀ।
ਠੀਕ ਹੈ। ਅ, ਰਾਜਨ ਜੀ, ਅ, ਤੁਸੀਂ ਇੱਥੇ ਪਹੁੰਚੇ ਹੋ ਅ, ਅੱਜ ਸੈਨਿਕ ਸਕੂਲ ਦੇ ਵਿੱਚ ਜਿਹੜਾ ਵਾ ਬਲੈਕ ਆਊਟ ਜਿਹੜਾ ਕੀਤਾ ਗਿਆ, ਕਿਉਂਕਿ ਅ, ਹਰ ਪਾਸੇ ਜੇ ਆਪਾਂ ਗੱਲ ਕਰੀਏ, ਚਾਹੇ ਉਹ ਦੇਸ਼ ਦਾ ਕੋਈ ਵੀ ਕੋਨਾ ਹੋਵੇ ਜਾਂ ਪੰਜਾਬ ਦਾ ਅ, ਕੋਈ ਵੀ ਜ਼ਿਲ੍ਹਾ ਹੋਵੇ, ਉੱਥੇ ਮੌਕ ਡਰਿਲ ਤੇ ਬਲੈਕ ਆਊਟ ਦੀ ਰਿਹਰਸਲ ਚੱਲ ਰਹੀ ਹੈ।
ਹਾਂਜੀ। ਸਹੀ ਹੈ ਜੀ।
ਅੱਜ ਕਪੂਰਥਲਾ ਦੇ ਵੀ ਸੈਨਿਕ ਸਕੂਲ ਤੇ ਦੂਸਰੇ ਪਾਸੇ ਸੈਂਟਰਲ ਜੇਲ੍ਹ ਦੇ ਵਿੱਚ ਬਲੈਕ ਆਊਟ ਦੀ ਜਿਹੜੀ ਹੈ ਰਿਹਰਸਲ ਚੱਲ ਰਹੀ ਹੈ ਤੇ ਤੁਸੀਂ ਅੱਜ ਪਹੁੰਚੇ ਹੋ, ਕੀ ਕਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਜੀ, ਜੋ ਕੁਝ ਹੋਇਆ ਪਰ ਹੋਣਾ ਨਹੀਂ ਚਾਹੀਦਾ ਸੀਗਾ। ਉਧਰੋਂ ਵੀ ਨਜਾਇਜ਼ ਲੋਕ ਮਰ ਰਹੇ, ਇੱਧਰੋਂ ਵੀ ਮਰ ਰਹੇ ਆ, ਪਰ ਜਿਹੜਾ ਪਹਿਲਗਾਮ ਹਮਲਾ ਹੋਇਆ ਆ, ਇਹ ਬਹੁਤ ਗਲਤ ਕੀਤਾ ਵਾ ਪਾਕਿਸਤਾਨ ਸੂਬੇ ਨੇ। ਹੁਣ ਜੋ ਵੀ ਹੋ ਰਿਹਾ ਆ, ਇਹ ਉਹਨਾਂ ਦੀ ਪਹਿਲ ਦੇ ਆਧਾਰ ਤੇ ਹੋ ਰਿਹਾ ਆ, ਬਟ ਆ ਜੋ ਹੋਇਆ ਆ ਇਹ ਨਹੀਂ ਹੋਣਾ ਚਾਹੀਦਾ। ਬਲੈਕਆਊਟ ਹੋਇਆ ਆ, ਆਪਣੇ ਸ਼ਹਿਰ ਵਾਸਤੇ ਕੋਈ ਇੰਨੀ ਵਧੀਆ ਗੱਲ ਨਹੀਂ ਹੈਗੀ। ਕਿਸੇ ਵੀ ਕੋਈ ਨਜਾਇਜ਼ ਪਰਸਨ ਮਰਦਾ ਆ ਤੇ ਉਹਦੇ ਵਾਸਤੇ ਕੋਈ ਏਡੀ ਵਧੀਆ ਗੱਲ ਨਹੀਂ ਹੈਗੀ, ਬਟ ਜੋ ਹੋ ਰਿਹਾ ਹੈ ਨਾ, ਇਹ ਬਹੁਤ ਗਲਤ ਹੋ ਰਿਹਾ ਆ। ਇਹ ਜ਼ਰੂਰੀ ਸੀਗਾ ਮੋਦੀ ਸਰਕਾਰ ਨੇ ਜੋ ਕੀਤਾ ਆ, ਉਹਨਾਂ ਦੀ ਅਮਨ ਸ਼ਾਂਤੀ ਜਿਹੜੀ ਭੰਗ ਸਾਡੇ ਵੀ ਦੇਸ਼ ਦੀ ਹੋ ਰਹੀ ਆ, ਉਹਨਾਂ ਦੇਸ਼ ਦੀ ਵੀ ਹੋ ਰਹੀ ਆ, ਪਰ ਗਲਤ ਹੋਇਆ ਜੋ ਹੋ ਰਿਹਾ। ਮੈਂ ਇਹੀ ਕਹਿਣਾ ਚਾਹੂੰਗਾ, ਅਮਨ ਸ਼ਾਂਤੀ ਰਵੇ, ਭਾਈਚਾਰੇ ਨਾਲ ਆਪਾਂ ਇੱਕ ਦੂਜੇ ਨਾਲ ਰਹੀਏ, ਬਟ ਉਹ ਲੋਕ ਨਹੀਂ ਚਾਹੁੰਦੇ ਭਾਈਚਾਰਾ, ਉਹ ਪਹਿਲ ਕਰ ਰਹੇ ਆ, ਉਹ ਨਹੀਂ ਹੋਣੀ ਚਾਹੀਦੀ। ਆਪਾਂ ਇੱਕ ਦੂਜੇ ਨਾਲ ਇਕਜੁੱਟ ਹੋ ਕੇ ਰਹਿਣਾ ਚਾਹੁੰਦੇ ਆ।
ਕਿਉਂਕਿ ਅ, ਅ, ਭਾਰਤ ਦੇ ਆਰਮੀ ਦੇ ਜਨਰਲ ਨੇ, ਉਹਨਾਂ ਨੇ ਇਹ ਕਹਿਤਾ ਕਿ ਪਿਕਚਰ ਅਜੇ ਬਾਕੀ ਆ। ਤੇ ਤੁਹਾਨੂੰ ਲੱਗਦਾ ਕਿ ਅ, ਇੱਕ ਦੋ ਦਿਨ ਚ ਆਉਣ ਵਾਲੇ ਦਿਨਾਂ 'ਚ
ਹਾਂਜੀ। ਐਕਸ਼ਨ ਦਾ ਰਿਐਕਸ਼ਨ ਉਹਨਾਂ ਨੇ ਕਿਹਾ ਆ, ਕਹਿੰਦੇ ਹੁਣ ਜੋ ਕੁਝ ਹੋਇਆ ਆ, ਜੇ ਤੁਸੀਂ ਇੱਥੋਂ ਤੱਕ ਰੁਕੋਗੇ ਠੀਕ ਹੈ, ਨਹੀਂ ਰੁਕੋਗੇ ਤੇ ਅਸੀਂ ਐਕਸ਼ਨ ਦਾ ਰਿਐਕਸ਼ਨ ਕਰਾਂਗੇ। ਉਹਨਾਂ ਨੇ ਸਾਫ਼ ਖੁੱਲੇ ਸ਼ਬਦਾਂ 'ਚ ਕਿਹਾ ਆ ਇਹ, ਪਰ ਨਹੀਂ ਹੋਣਾ ਚਾਹੀਦਾ ਕਿਉਂਕਿ ਨਜਾਇਜ਼ ਲੋਕ ਬਹੁਤ ਮਰ ਰਹੇ ਆ, ਉੱਧਰ ਵੀ ਮਰੇ ਆ, ਇੱਧਰ ਵੀ ਮਰੇ ਆ, ਪਹਿਲ ਉੱਧਰੋਂ ਹੋਈ ਆ।
ਕਿਉਂਕਿ ਤੁਸੀਂ ਉਦੋਂ ਬੜੇ ਛੋਟੇ ਹੋਣੇ ਜਦੋਂ ਲੜਾਈਆਂ ਲੱਗੀਆਂ ਹੋਣੀਆਂ ਵਾ, ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਕਿ ਅ, ਕਿਉਂਕਿ ਜੇ ਤੁਹਾਡੇ ਕੋਈ ਅ, ਦਾਦੀ ਜੀ ਹੋਣੇ ਜਾਂ ਬਜ਼ੁਰਗ ਹੋਣੇ, ਉਹ ਦੱਸਦੇ ਹੋਣੇ ਕਿੱਦਾਂ ਲੜਾਈਆਂ ਲੱਗਦੀਆਂ ਸੀ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਬਹੁਤ ਗਲਤ ਹੋਇਆ ਜੀ। ਉਹ ਕਹਿੰਦੇ ਜੀ ਹਫਤਾ ਹਫਤਾ, ਦਸ ਦਸ ਦਿਨ ਕੋਈ ਅਸੀਂ ਕਿਸੇ ਨੂੰ ਵੇਖਣ ਨੂੰ ਕੋਈ ਬਹੁਤ ਗਲਤ ਹੋ ਰਿਹਾ। ਦੇਖੋ ਆ ਕੀ ਹੋ ਰਿਹਾ ਆ ਸ਼ਹਿਰ 'ਚ, ਅਮਨ ਸ਼ਾਂਤੀ ਭੰਗ ਹੋ ਰਹੀ ਆ, ਬਲੈਕ ਆਊਟ ਹੋ ਰਿਹਾ, ਲੋਕ ਪਰੇਸ਼ਾਨ ਹੋ ਰਹੇ ਆ। ਇਹ ਨਹੀਂ ਹੋਣਾ ਚਾਹੀਦਾ। ਇਹ ਪਹਿਲਾਂ ਉਧਰੋਂ ਹੋ ਰਹੀ ਆ, ਇਹ ਗਲਤ ਹੋਇਆ ਜੋ ਹੋਇਆ, ਤੇ ਉਹਨਾਂ ਨੇ ਗਲਤ ਕੀਤਾ ਜੋ ਕੀਤਾ। ਆਪਣੀ ਸਰਕਾਰ ਜੋ ਕਰ ਰਹੀ ਆ, ਇਹ ਉਹਨਾਂ ਦਾ ਐਕਸ਼ਨ ਦਾ ਰਿਐਕਸ਼ਨ ਹੋ ਰਿਹਾ ਹੈ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਕੁਲਦੀਪ ਕੁਮਾਰ ਜੀ।
ਠੀਕ ਹੈ। ਇਹ ਕੀ ਕਹਿਣਾ ਚਾਹੋਗੇ, ਇਸ ਟਾਈਮ ਭਾਰਤ ਤੇ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅ ਵੱਧਦਾ ਪਿਆ ਤੇ ਕੱਲ ਸਰਜੀਕਲ ਸਟ੍ਰਾਈਕ ਜਿਹੜੀ ਕੀਤੀ ਗਈ, ਜਿਹਦੇ ਵਿੱਚ ਨੱਬੇ ਅੱਤਵਾਦੀ ਜਿਹੜੇ ਆ ਉਹ ਪਾਕਿਸਤਾਨ ਦੇ ਵਿੱਚ ਮਾਰੇ ਗਏ ਆ।
ਭਾਰਤ ਅ, ਭਾਰਤ ਨੇ ਜੋ ਕੀਤਾ, ਭਾਰਤ ਸਰਕਾਰ ਨੇ ਵਧੀਆ ਕੀਤਾ।
ਹੂੰ।
ਜਿਹੜਾ ਪਾਕਿਸਤਾਨ ਨੇ ਕੀਤਾ, ਉਹਦਾ ਹੀ ਉਹਨਾਂ ਨੂੰ ਖਮਿਆਜ਼ਾ ਜਿਹੜਾ ਭੁਗਤਣਾ ਪੈਣਾ ਬਸ। ਬਸ ਜਿਹੜਾ ਉਹਨਾਂ ਨੇ ਮਾ- ਨਿਹੱਥੇ ਲੋਕਾਂ ਨੂੰ ਮਾਰਿਆ, ਉਹਦਾ ਹੀ ਬਸ ਲੈਣ ਦੇਣ ਪੂਰਾ ਹੋਣਾ ਹੁੰਦਾ।
ਤੁਸੀਂ ਅਹ, ਦੇਖ ਰਹੇ ਹੋ ਕਿ ਬਲੈਕ ਆਊਟ ਜਿਹੜਾ ਵਾ ਸੈਨਿਕ ਸਕੂਲ ਦੇ ਵਿੱਚ ਕਰ ਦਿੱਤਾ ਗਿਆ, ਦੂਸਰੇ ਪਾਸੇ ਸੈਂਟਰਲ ਜੇਲ੍ਹ ਆ, ਉੱਥੇ ਬਲੈਕ ਆਊਟ ਕੀਤਾ ਵਾ, ਤੇ ਤੁਹਾਨੂੰ ਲੱਗਦਾ ਕਿ ਜੰਗ ਦੀ ਤਿਆਰੀ ਹੈ ਪੂਰੀ?
ਹਾਂਜੀ। ਹਾਂਜੀ ਹਾਂਜੀ। ਇਹ ਤੇ ਹੁਣ ਭਾਰਤ ਸਰਕਾਰ ਦਾ ਆਪਣਾ ਫੈਸਲਾ ਵਾ, ਉਹ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਹੂੰ।
ਬਾਕੀ ਉਹਨਾਂ ਦੇ ਨਾਲ ਅਸੀਂ ਜੋ ਵੀ ਫੈਸਲਾ ਲੈਣ ਲੈਣਗੇ, ਉਹਨਾਂ ਨਾਲ ਅਸੀਂ ਡਟ ਕੇ ਨਾਲ ਖੜੇ ਆ।